ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨੀ ਮੀਡੀਆ ਵੱਲੋਂ ਕਾਫੀ ਕੁਝ ਪ੍ਰਚਾਰਿਆ ਜਾ ਰਿਹਾ, ਪ੍ਰੋਪਾਗੈਂਡਾ ਕੀਤਾ ਜਾ ਰਿਹਾ। ਉਸ ਪ੍ਰੋਪਾਗੈਂਡੇ ਦਾ ਨਤੀਜਾ ਬਹੁਤ ਕੁਝ ਇਸ ਵੇਲੇ ਗਲੋਬਲ ਲੈਵਲ ਦੇ ਉੱਤੇ ਲੋਕਾਂ ਦੇ ਸਾਹਮਣੇ ਸਨਮੁਖ ਰੱਖਿਆ ਜਾ ਰਿਹਾ, ਪਰ ਉਹ ਕਿੰਨਾ ਕੁ ਸੱਚ ਹੈ, ਉਹ ਦਾਅਵੇ ਕਿੰਨੇ ਕੁ ਸੱਚ ਨੇ ਜਿਹੜੇ ਦਾਅਵੇ ਪਾਕਿਸਤਾਨ ਕਰਦਾ ਪਿਆ ਹੈ, ਪਾਕਿਸਤਾਨੀ ਲੀਡਰਸ਼ਿਪ ਕਰਦੀ ਪਈ ਹੈ, ਜਾਣਨਾ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ one india punjabi ਦਾ।
ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿਉਂਕਿ ਪਾਕਿਸਤਾਨੀ ਮੀਡੀਆ ਦੇ ਵੱਲੋਂ ਜੋ ਗੱਲਾਂ ਪ੍ਰਚਾਰੀਆਂ ਜਾ ਰਹੀਆਂ, ਸਭ ਤੋਂ ਪਹਿਲਾ ਦਾਅਵਾ ਉਹਨਾਂ ਦਾ ਇਹ ਸੀ ਕਿ ਆਦਮਪੁਰ ਏਅਰਬੇਸ ਉਡਾ ਦਿੱਤਾ ਗਿਆ, ਨਸ਼ਟ ਕਰ ਦਿੱਤਾ ਗਿਆ। ਨਾਲ ਦੀ ਨਾਲ ਐਸ ਚਾਰ ਸੌ ਦੇ ਬਾਰੇ ਦਾਅਵਾ ਕਰਦੇ ਨੇ। ਇਹਦੇ ਬਾਰੇ ਹੀ ਗੱਲ ਕਰਦੇ ਕਿ ਇਹ ਕਿੰਨਾ ਕੁ ਸੱਚ ਹੈ, ਕਿੰਨੇ ਕੁ ਪਾਣੀ 'ਚ ਹੈਗੇ ਹੈ ਪਾਕਿਸਤਾਨ ਮੀਡੀਆ ਦੇ?
ਦੇਖੋ ਜੀ, ਜਦੋਂ ਦਾ ਇਹ ਸਾਰਾ ਮਾਹੌਲ ਬਣਿਆ ਹੈ ਨਾ, ਹਮਲੇ ਤੋਂ ਪੰਦਰਾਂ ਦਿਨ ਪਹਿਲੇ ਤੋਂ, ਉਦੋਂ ਤੋਂ ਹੀ ਪਾਕਿਸਤਾਨ ਇਹਨਾਂ ਤਿਆਰੀਆਂ ਸੀ ਕਿ ਸੋਸ਼ਲ ਮੀਡੀਆ 'ਤੇ ਕਿੱਦਾਂ ਇੰਡੀਆ ਵਾਲਿਆਂ ਨੂੰ ਢਾਹਣਾ ਵਾ। ਅਤੇ ਇੰਡੀਆ ਇਸ ਤਿਆਰੀਆਂ ਦੇ ਵਿੱਚ ਸੀਗਾ ਕਿ ਆਪਣੇ ਜੰਗ ਦੇ ਹਥਿਆਰ, ਆਪਣੇ ਫੌਜੀਆਂ ਨੂੰ ਕਿੱਦਾਂ ਤਿਆਰ ਕਰਨਾ, ਆਪਣੇ ਲੋਕਾਂ ਨੂੰ ਕਿੱਦਾਂ ਤਿਆਰ ਕਰਨਾ ਕਿ ਬਲੈਕਆਊਟ ਹੋਵੇ, ਸਾਇਰਨ ਹੋਵੇ, ਕਿੱਦਾਂ ਉਹਨਾਂ ਨੂੰ ਜਿਹੜਾ ਥੋੜ੍ਹਾ ਜਿਹਾ ਟ੍ਰੇਨਡ ਕਰਨਾ ਕਿ ਖਤਰੇ ਦੇ ਪ੍ਰਤੀ ਸਾਵਧਾਨ ਰਹਿਣ। ਅਤੇ ਇਹੀ ਗੱਲ ਜਿਹੜੀ ਹੈ ਪਾਕਿਸਤਾਨ ਨੇ ਕੀਤੀ ਹੈ। ਜਦੋਂ ਇੰਡੀਆ ਨੇ ਹਮਲਾ ਕਰ ਦਿੱਤਾ, ਉਹਨਾਂ ਦੇ ਸਟੀਕ ਨਿਸ਼ਾਨੇ ਜਿਹੜੇ ਮਾਰੇ ਹੈ ਉਹ ਸਾਰੇ ਤਬਾਹ ਕੀਤੇ, ਉਹਨਾਂ ਦੇ ਅੱਡੇ ਜਿਹੜੇ ਹੈ, ਕੈਂਪ, ਟੈਰਰ ਕੈਂਪਸ ਜਿਹੜੇ ਸੀਗੇ, ਤਾਂ ਉਦੋਂ ਪਾਕਿਸਤਾਨ ਸੋਸ਼ਲ ਮੀਡੀਆ 'ਤੇ ਪ੍ਰਚਾਰ ਦੇ ਵਿੱਚ ਲੱਗ ਗਿਆ, ਜਿਹਦੇ ਵਿੱਚ ਸਭ ਨਾਲੋਂ ਜ਼ਿਆਦਾ ਪ੍ਰਚਾਰ ਉਹ ਐਸ ਚਾਰ ਸੌ ਉਡਾ ਦੇਣ ਦਾ ਹੋਇਆ। ਆਦਮਪੁਰ ਬੇਸ 'ਤੇ ਇਹਨਾਂ ਨੇ ਕਿ ਹਮਲਾ ਕੀਤਾ ਕਿ ਜਿਹੜਾ ਕਿ ਇੰਡੀਆ ਦਾ ਬਹੁਤ ਵੱਡਾ ਬੇਸ ਹੈਗਾ ਵਾ। ਉਹ ਬਿਲਕੁਲ ਹੁਣ ਗੱਲਬਾਤ ਜਿਹੜੀ ਖੇਰੂ ਖੇਰੂ ਹੋ ਚੁੱਕੀ ਹੈ ਇਹਨਾਂ ਦੇ ਦਾਅਵੇ ਤੇ ਬਿਲਕੁਲ ਪਤਾ ਲੱਗ ਚੁੱਕਾ ਹੈ ਕਿ ਇਹ ਸਾਰਾ ਝੂਠ ਹੈ। ਹਾਲਾਂਕਿ ਇੰਡੀਆ ਨੇ ਪਹਿਲੇ ਵੀ ਫੋਟੋਆਂ ਜਾਰੀ ਕਰ ਦਿੱਤੀਆਂ ਸੀ ਜਿਹੜੀਆਂ ਇਹਨਾਂ ਨੇ ਕੀਤੀ ਹੋਈ ਸੀ, ਐਡੀਟਿੰਗ ਕੀਤੀ ਹੋਈ ਸੀ, ਉੱਤੇ ਡੋਟਸ ਜਿਹੜੇ ਬਣਾ ਕੇ ਕਿ ਇੱਥੇ ਇੱਥੇ ਅਸੀਂ ਹਮਲਾ ਕੀਤਾ। ਉਹਨਾਂ ਨੇ ਕਰੰਟ ਜਿਹੜੀਆਂ ਫੋਟੋਆਂ ਵਿਦ ਟਾਈਮ ਐਂਡ ਡੇਟ ਪਾ ਦਿੱਤੀਆਂ ਸੀਗੀਆਂ। ਪਰ ਹੁਣ ਤਾਂ ਇਹਨਾਂ ਦਾ ਜਿਹੜਾ ਸਹਾਇਕ ਹੈ ਚੀਨੀ, ਚੀਨ ਦਾ ਜਿਹੜਾ ਸੈਟਲਾਈਟ ਹੈ, ਉਹਦੀਆਂ ਪਿਕਚਰਸ ਜਿਹੜੀਆਂ ਬਿਲਕੁਲ ਕਲੀਅਰ ਕਰਦੀਆਂ ਨੇ ਕਿ ਐਸੀ ਕੋਈ ਗੱਲ ਆਦਮਪੁਰ ਦੇ ਵਿੱਚ ਹੈ ਨਹੀਂ। ਇੱਥੇ ਦੇ ਪ੍ਰਧਾਨ ਮੰਤਰੀ ਸਾਡੇ ਮੋਦੀ ਸਾਹਿਬ ਹੋ ਕੇ ਗਏ ਨੇ ਇੱਥੇ, ਉਹਨਾਂ ਨੇ ਸਾਰਾ ਜਿਹੜਾ ਦਾਅਵੇ ਇਹ ਖਾਰਜ ਕੀਤੇ। ਇੱਥੇ ਤੱਕ ਕਿ ਵਿਦੇਸ਼ੀ ਮੀਡੀਆ ਜਿਹੜਾ ਉਹ ਵੀ ਹੁਣ ਪੂਰਾ ਸੈਟਿਸਫਾਈਡ ਹੈਗਾ ਵਾ ਕਿ ਪਾਕਿਸਤਾਨ ਦੇ ਇਹ ਦਾਅਵੇ ਸਿਰਫ ਸੋਸ਼ਲ ਮੀਡੀਆ 'ਤੇ ਨੇ, ਇੰਡੀਆ ਹਮਲੇ ਕਰਦਾ ਰਿਹਾ ਅਤੇ ਇਹ ਸੋਸ਼ਲ ਮੀਡੀਆ 'ਤੇ ਹਮਲੇ ਕਰਦੇ ਰਹੇ। ਜੀ
ਰੁਦਰਾ ਜੀ, ਐਸ ਚਾਰ ਸੌ ਦੀ ਜੇ ਗੱਲ ਕਰੀਏ, ਉਹ ਕੋਈ ਛੋਟੀ ਮੋਟੀ ਮਸ਼ੀਨਰੀ ਨਹੀਂ ਹੈਗੀ, ਉਹ ਖਾਸਾ ਮਹਿੰਗਾ ਸਿਸਟਮ ਹੈਗਾ ਜਿਹੜਾ ਇੰਸਟਾਲ ਕੀਤਾ ਗਿਆ। ਤੇ ਜੇ ਆਪਾਂ ਅੰਕੜਿਆਂ ਦੀ ਗੱਲ ਕਰ ਲਈਏ, ਦੋ ਬਿਲੀਅਨ ਡਾਲਰਸ ਤੱਕ ਦੀ ਜਿਹੜੀ ਉਹ ਗੱਲ ਜਾਂਦੀ ਸੀਗੀ, ਪਾਕਿਸਤਾਨ ਦਾਅਵਾ ਕਰਦਾ ਕਿ ਉਹਨਾਂ ਨੇ ਨਸ਼ਟ ਕਰ ਦਿੱਤਾ। ਇਹ ਇਹ ਵੀ ਇਹਦੇ ਬਾਰੇ ਵੀ ਗੱਲ ਦੱਸਿਓ।
ਦੇਖੋ, ਬੜੀ ਵਧੀਆ ਗੱਲ ਹੈ ਜੇ ਕਿਸੇ ਭੁਲੇਖੇ 'ਚ ਨੇ ਉਹ ਕਿ ਉਹ ਨਸ਼ਟ ਕਰ ਦਿੱਤਾ, ਤਾਂ ਜੇ ਕਿਤੇ ਉਹਨਾਂ ਨੇ ਉਧਰ ਨੂੰ ਮੂੰਹ ਕਰ ਲਿਆ ਉਹਨਾਂ ਦੇ ਜਹਾਜ਼ਾਂ ਨੇ ਜਾਂ ਮਿਜ਼ਾਈਲਾਂ ਨੇ, ਫਿਰ ਆਪਣੇ ਆਪ ਪਤਾ ਲੱਗ ਹੀ ਜਾਣਾ ਉਹਨਾਂ ਨੂੰ ਕਿ ਉਹ ਨਸ਼ਟ ਕੀਤਾ ਕਿ ਨਹੀਂ ਕੀਤਾ। ਉਹ ਉਸੇ ਤਰ੍ਹਾਂ ਇੰਟੈਕਟ ਹੈ ਸਾਰਾ ਬੇਸ ਜਿਹੜਾ, ਉੱਥੇ ਤਾਂ ਕੋਈ ਨੁਕਸਾਨ ਨਹੀਂ ਹੈ। ਇੱਥੇ ਤੱਕ ਕਿ ਉੱਥੇ ਦੀ ਜਿਹੜੀ ਹਵਾਈ ਪੱਟੀ ਹੈ ਉਹਦੇ ਵਿੱਚ ਵੀ ਕੋਈ ਨੁਕਸਾਨ ਨਹੀਂ ਹੈਗਾ, ਸਾਰਾ ਉੱਦਾਂ ਦਾ ਉੱਦਾਂ ਹੀ ਇੰਟੈਕਟ ਪਿਆ ਜਿੱਦਾਂ ਦਾ ਇਸ ਜਿਹੜੀ ਹੈ ਯੁੱਧ ਦੀ ਸਥਿਤੀ ਤੋਂ ਪਹਿਲੇ ਸੀਗਾ, ਉਸੇ ਤਰ੍ਹਾਂ ਦਾ ਹੈਗਾ ਵਾ। ਉਹ ਸਾਰਾ ਉਹ ਕਲੀਅਰ ਹੋ ਗਿਆ ਉਹਨਾਂ ਇਮੇਜਿਸ ਤੋਂ ਜਿਹੜੀਆਂ ਸੈਟੇਲਾਈਟਸ ਨੇ, ਚਾਈਨੀਜ਼ ਸੈਟੇਲਾਈਟਸ ਨੇ ਦਿਖਾਈਆਂ। ਹਾਲਾਂਕਿ ਮੈਂ ਇੱਥੇ ਸਮਝਾਂਗਾ ਜੋ ਸੈਟੇਲਾਈਟ ਦੀ ਗੱਲ ਆਈ ਹੈ ਕਿ ਇੰਡੀਅਨ ਸੈਟੇਲਾਈਟਸ ਨੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ। ਉਹਨਾਂ ਨੇ ਵੀ ਪੂਰਾ ਜਿਹੜਾ ਟਿਕਾਣੇ ਇਹਨਾਂ ਦੇ ਲੱਭੇ ਕਿ ਕਿੱਥੇ ਕਿੱਥੇ ਮੂਵਮੈਂਟਸ ਚੱਲਦੀ ਪਈ ਹੈ, ਅੱਤਵਾਦੀ ਜਿਹੜੇ ਕੈਂਪ ਕਿੱਥੇ ਚੱਲਦੇ ਪਏ ਨੇ, ਤਾਂ ਇਹਨਾਂ ਨੂੰ ਇੱਕ ਦਸ ਮੀਟਰ ਤੱਕ ਦੇ ਅੰਦਰ ਤੱਕ ਦਾ ਉਹਨਾਂ ਨੇ ਪੂਰਾ ਨਕਸ਼ਾ ਪੇਸ਼ ਕਰ ਦਿੱਤਾ। ਅਤੇ ਇਸੇ ਤਰ੍ਹਾਂ ਫਿਰ ਮਿਜ਼ਾਈਲਾਂ ਇਹਨਾਂ ਦੀਆਂ ਨੇ ਬਾਕੀ ਕੰਮ ਕੀਤਾ, ਜਿਹੜਾ ਇਹਨਾਂ ਦੀ ਬ੍ਰਹਮੋਸ ਹੈ, ਆਕਾਸ਼ ਨੇ, ਉਹਨਾਂ ਨੇ ਬਿਲਕੁਲ ਸਟੀਕ ਨਿਸ਼ਾਨੇ ਜਿਹੜੇ ਆ ਉਹ ਸਿੱਧੇ ਅਚੂਕ ਉੱਥੇ ਹੀ ਵੱਜੇ ਜਿੱਥੇ ਕਿ ਉਹ ਵੱਜਣੇ ਚਾਹੀਦੇ ਸੀਗੇ। ਆਪਾਂ ਦੇਖ ਹੀ ਲਿਆ ਜਿਹੜੀ ਰਾਵਲਪਿੰਡੀ ਦੇ ਵਿੱਚ ਸਟੇਡੀਅਮ 'ਤੇ ਤਬਾਹੀ ਹੋਈ ਆ, ਇਹਨਾਂ ਦੇ ਜਿਹੜੇ ਏਅਰ ਬੇਸ ਹੈਗੇ ਆ ਉਹਨਾਂ 'ਤੇ ਤਬਾਹੀ ਹੋਈ ਹੈਗੀ ਆ। ਉਸ ਤੋਂ ਬਾਅਦ ਗੱਲ ਨਿਕਲ ਕੇ ਆਈ ਹੈ ਕਿ ਜਿਹੜੀਆਂ ਇਹਨਾਂ ਦੀਆਂ ਪਹਾੜੀਆਂ ਹੈਗੀਆਂ ਉਹਨਾਂ 'ਤੇ ਵੀ ਜਿਹੜਾ ਨਿਊਕਲੀਅਰ ਪਲਾਂਟ ਸੀਗੇ ਉੱਥੇ ਵੀ ਤਬਾਹੀ ਦੀ ਜਿਹੜੀ ਹੈ ਸਥਿਤੀ ਬਣ ਗਈ ਹੈਗੀ ਹੈ ਅਤੇ ਨਿਊਕਲੀਅਰ ਲੀਕੇਜ ਦੀ ਸਥਿਤੀ ਬਣ ਗਈ ਹੈਗੀ ਹੈ।
ਰੁਦਰਾ ਜੀ, ਇਹਦੇ ਨਾਲ ਨਾਲ ਨਾ ਇਹ ਜਾਣਨਾ ਜ਼ਰੂਰੀ ਹੈ ਕਿਉਂਕਿ ਦੋਵੇਂ ਪਾਸੇ ਇੱਦਾਂ ਦੀ ਸਥਿਤੀ ਬਣ ਗਈ ਸੀ, ਸੰਗੀਨ ਸਥਿਤੀ ਸੀ, ਡੈਂਸ ਮਾਹੌਲ ਸੀਗਾ, ਪਰ ਇੰਡੀਆ ਨੂੰ ਕੀ ਫਾਇਦਾ ਹੋਇਆ? ਬਹੁਤ ਸਾਰੇ ਲੋਕ ਨੇ ਇੱਦਾਂ ਅਜੇ ਵੀ ਬਹੁਤ ਸਾਰੇ ਲੋਕ ਸ਼ਲਾਘਾ ਵੀ ਕਰਦੇ ਪਏ ਆ, ਪਰ ਉਹਨਾਂ ਵਿੱਚ ਕੁਝ ਲੋਕ ਕਹਿੰਦੇ ਆ ਕਿ ਇਹ ਲੜਾਈ ਸਾਡੀ ਸੀ ਨਹੀਂ। ਪਰ ਇੱਥੇ ਤੁਸੀਂ ਜ਼ਰੂਰ ਦੱਸਿਓ ਕਿ ਇੰਡੀਆ ਨੂੰ ਕੀ ਫਾਇਦਾ ਹੋਇਆ ਇਸ ਛਿੜੀ ਜੰਗ ਦਾ?
ਜੀ, ਇੰਡੀਆ ਨੂੰ ਇਸ ਤੋਂ ਦੋ ਵੱਡੇ ਫਾਇਦੇ ਮੈਨੂੰ ਨਜ਼ਰ ਆ ਰਹੇ ਨੇ। ਇੱਕ ਤਾਂ ਇੱਕ ਨੈਰੇਟਿਵ ਜਿਹੜਾ ਬਿਲਕੁਲ ਸਥਾਪਿਤ ਹੋ ਗਿਆ ਸਾਰੇ ਵਰਲਡ ਦੇ ਵਿੱਚ। ਹਾਲਾਂਕਿ ਸ਼ੱਕ ਥੋੜ੍ਹਿਆਂ ਨੂੰ ਹੀ ਸੀਗਾ ਕਿ ਪਾਕਿਸਤਾਨ ਦੇ ਵਿੱਚ ਟੈਰਰ ਕੈਂਪ ਜਿਹੜੇ ਨਹੀਂ ਚੱਲਦੇ। ਜੇ ਤੁਸੀਂ ਅੰਗਰੇਜ਼ੀ ਮੂਵੀਜ਼ ਦੇਖ ਲਓ ਪਿਛਲੇ ਦੋ ਦਸ਼ਕਾਂ ਤੋਂ ਅਤੇ ਤੁਸੀਂ ਸੀਰੀਅਲਸ ਦੇਖ ਲਓ, ਪਹਿਲੇ ਕਹਿੰਦੇ ਆ ਟੈਰਰ, ਕੋਈ ਵੀ ਇੱਦਾਂ ਦੀ ਅੱਤਵਾਦੀ ਦੀ ਗੱਲ ਆਉਂਦੀ, ਉਹ ਕਹਿੰਦੇ ਪਹਿਲੇ ਪਾਕਿਸਤਾਨ ਸਰਚ ਕਰੋ, ਅਫਗਾਨਿਸਤਾਨ ਸਰਚ ਕਰੋ, ਹੈ ਨਾ। ਇਹ ਦੋ ਕੰਟਰੀਜ਼ ਦਾ ਨਾਮ ਸਭ ਨਾਲੋਂ ਪਹਿਲੇ ਆਉਂਦਾ, ਫਿਰ ਲੀਬੀਆ ਦਾ ਆ ਜਾਂਦਾ, ਫਿਰ ਸੀਰੀਆ ਦਾ ਆ ਜਾਂਦਾ, ਪਰ ਇਹ ਦੋ ਕੰਟਰੀ ਸਭ ਨਾਲੋਂ ਉੱਤੇ ਸੀਗੇ। ਹੁਣ ਤਾਂ ਨੈਰੇਟਿਵ ਬਿਲਕੁਲ ਸਥਾਪਿਤ ਹੋ ਗਿਆ ਕਿਉਂਕਿ ਜੋ ਅੱਤਵਾਦੀ ਦਾ ਉਹਦਾ ਇਹ ਮਈਅਤ ਕਰਨ ਆਏ ਸੀਗੇ, ਉੱਥੇ I S I ਦੇ ਅਫਸਰ ਸੀਗੇ ਅਤੇ ਉਹਨੂੰ ਪਾਕਿਸਤਾਨੀ ਉਹਨਾਂ ਦੇ ਝੰਡੇ ਉੱਤੇ ਪਾਏ ਹੋਏ ਸੀਗੇ ਤਬੂਤਾਂ ਦੇ, ਅਤੇ ਉੱਤੋਂ ਬਿਲਕੁਲ ਇਹ ਸਬੂਤ ਸਾਰੇ ਵਰਲਡ ਨੂੰ ਮਿਲ ਗਿਆ ਕਿ ਪਾਕਿਸਤਾਨ ਦੀ ਜਿਹੜੀ I S I ਹੈਗੀ ਹੈ ਉਹ ਤਾਂ ਅੱਤਵਾਦੀ, ਇਹ ਇੱਕੋ ਗੱਲ ਨੇ, ਇਹ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਇਹਨਾਂ ਨੂੰ ਆਪਾਂ ਵੱਖਰਾ ਵੱਖਰਾ ਨਹੀਂ ਸਮਝ ਸਕਦੇ। ਇੱਕ ਫਾਇਦਾ ਇਹ ਹੋਇਆ। ਦੂਜਾ, ਇੱਥੇ ਇੰਡੀਆ ਦੀ ਜਿਹੜੀ ਹੈ ਜੰਗੀ ਪੱਧਰ 'ਤੇ ਤਿਆਰੀ ਹੈ, ਉਹ ਸਾਬਤ ਹੋ ਗਈ ਕਿ ਇਹਨਾਂ ਦੀਆਂ ਜਿਹੜੀਆਂ ਮਿਜ਼ਾਈਲਾਂ ਨੇ ਹੈ, ਉਹਨਾਂ ਦੀ ਡਿਮਾਂਡ ਵੱਧ ਗਈ ਹੈ ਨਾ। ਅਸੀਂ ਦੇਖੀਏ ਕਿ ਜਿਹੜੇ ਬ੍ਰਾਜ਼ੀਲ ਹੈ, ਹੈ ਨਾ, ਉਹ ਜੇ ਇੰਡੋਨੇਸ਼ੀਆ ਹੈ, ਫਿਲੀਪਾਈਨਸ ਹੈ, ਥਾਈਲੈਂਡ ਹੈ, ਉੱਤੋਂ ਇਹਨਾਂ ਦੀ ਡਿਮਾਂਡ ਜਿਹੜੀ ਹੈ ਉਹ ਲਗਾਤਾਰ ਵੱਧਦੀ ਪਈ ਹੈਗੀ ਆ। ਆਰਡਰਸ ਆ ਗਏ ਇਹਨਾਂ ਨੂੰ ਕਾਫੀ ਅਤੇ ਇੰਡੋਨੇਸ਼ੀਆ 'ਚ ਇਹਨਾਂ ਨੇ ਸਪਲਾਈ ਵੀ ਕੀਤੀ ਹੈ ਰੀਸੈਂਟ ਜਿਹੜੀ ਹੈ, ਹੁਣੀ ਪਹੁੰਚੀ ਹੈਗੀ ਆ ਉੱਥੇ, ਅਤੇ ਇਹਨਾਂ ਨੂੰ ਆਰਡਰਸ ਜਿਹੜੇ ਆ ਉਹ ਆਉਣ ਲੱਗ ਪਏ। ਅਤੇ ਵਰਲਡ ਦੇ ਵਿੱਚ ਭਾਰਤ ਇਹ ਸਥਾਪਿਤ ਹੋਇਆ ਇਸ ਤਰ੍ਹਾਂ ਕਿ ਇਹ ਉਹ ਕੰਟਰੀ ਹੈ ਜਿਹੜਾ ਕਿਤੇ ਵੀ ਘੁਸ ਕੇ ਜਿਹੜਾ ਮਾਰ ਦੇਗਾ, ਠੀਕ ਹੈ, ਅਤੇ ਇਹ ਪਿੱਛੇ ਨਹੀਂ ਹਟਣਗੇ। ਜੇ ਇਹਨਾਂ 'ਤੇ ਅੱਤਵਾਦੀ ਕੋਈ ਹਮਲਾ ਹੋਇਆ, ਇਹਨਾਂ ਨੇ ਜਿਹੜਾ ਬੰਦਾ ਰਿਸਪੋਂਸੀਬਲ ਹੈ ਉਸ ਬੰਦੇ 'ਤੇ ਅਟੈਕ ਕਰ ਦੇਣਾ, ਇਹ ਸੁਣਨਗੇ ਨਹੀਂ। ਇਸ ਕਰਕੇ ਇੰਡੀਆ ਨੂੰ ਮੈਂ ਸਮਝਦਾ ਸਿਆਸੀ ਤੌਰ 'ਤੇ ਇਹਦਾ ਕਾਫੀ ਫਾਇਦਾ ਹੋਇਆ ਅਤੇ ਵਪਾਰਿਕ ਤੌਰ 'ਤੇ ਵੀ ਇਹਦਾ ਫਾਇਦਾ ਹੋਇਆ ਹੈਗਾ।
ਰੁਦਰਾ ਜੀ, ਮੈਂ ਇਹਦੇ ਵਿੱਚ ਇਨਕਲੂਡ ਕਰਨਾ ਚਾਹੁੰਦਾ ਰਫੇਲ ਬਾਰੇ, ਕਿਉਂਕਿ ਜਦੋਂ ਇੰਡੀਆ ਨੇ ਰਫੇਲ ਲਏ ਸੀਗੇ ਉਦੋਂ ਬਹੁਤ ਵੱਡੇ ਲੈਵਲ ਤੇ ਗੱਲ ਉੱਭਰੀ ਸੀ। ਪਾਕਿਸਤਾਨ ਨੇ ਵੀ ਗੱਲਾਂ ਨੋਟ ਕੀਤੀਆਂ ਸੀ ਜਦੋਂ ਕੰਸਾਈਨਮੈਂਟ ਆਈ ਸੀਗੀ, ਬਹੁਤ ਖਬਰਾਂ ਚੱਲੀਆਂ ਉਸ ਵੇਲੇ ਵੀ। ਪਰ ਹੁਣ ਪਾਕਿਸਤਾਨ ਇਹ ਦਾਅਵਾ ਕਰਦਾ ਕਿ ਇਹਨਾਂ ਨੇ ਇੱਕ ਰਫੇਲ ਜੈਟ ਮਾਰ ਗਿਰਾਇਆ, ਔਰ ਉਹਦੇ ਨਾਲ ਜਦੋਂ ਉਹ ਖਬਰ ਚੱਲੀ ਸੀ, ਉਹਦੇ ਨਾਲ ਇਹ ਖਬਰ ਵੀ ਚੱਲੀ ਸੀ ਕਿ ਸ਼ਾਇਦ ਰਫੇਲ ਦੀ ਜਿਹੜੀ ਗੁੱਡਵਿਲ ਹੈਗੀ ਹੈ ਜਾਂ ਉਹਦਾ ਸ਼ੇਅਰ ਪ੍ਰਾਈਸ ਹੈਗਾ, ਉਹ ਇਹਦੇ ਨਾਲ ਘਟੇਗਾ, ਪ੍ਰੋਬਲਮ ਆ ਸਕਦੀ। ਤੁਹਾਨੂੰ ਲੱਗਦਾ?
ਦੇਖੋ, ਇਸ ਤੋਂ ਪਹਿਲੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਰਾਂਗਾ ਕਿ ਪਾਕਿਸਤਾਨ ਦੀ ਜਿਹੜਾ ਭੰਡੀ ਪ੍ਰਚਾਰ ਹੈਗਾ ਵੈ, ਉਹਨੂੰ ਸਭ ਨਾਲੋਂ ਜ਼ਿਆਦਾ ਸੱਟ ਲੱਗੀ ਹੈ। ਜਿਹੜਾ ਮਾਈਕਲ ਰੂਬਿਨ ਪੈਂਟਾਗਨ ਦਾ ਅਧਿਕਾਰੀ ਹੈ, ਉਹ ਪੂਰਵ ਅਧਿਕਾਰੀ ਹੈ, ਉਸ ਬੰਦੇ ਨੇ ਜੋ ਬਿਆਨ ਦਿੱਤਾ ਹੈ ਨਾ, ਉਹਨੇ ਕਿਹਾ ਕਿ ਪਾਕਿਸਤਾਨ ਦੀ ਸਥਿਤੀ ਜਦੋਂ ਇਹਨੇ ਅਮਰੀਕਾ ਨੂੰ ਅਪਰੋਚ ਕੀਤਾ ਹੈਗਾ ਵਾ ਕਿ ਕਿਸੇ ਤਰ੍ਹਾਂ ਇਸ ਜੰਗ ਨੂੰ ਰੋਕਿਆ ਜਾਵੇ, ਤਾਂ ਕਹਿੰਦਾ ਇੱਦਾਂ ਸੀਗੀ ਜਿੱਦਾਂ ਇਹ ਅਵਾਰਾ ਕੁੱਤੇ ਜਿਹੜੇ ਆ ਪੂੰਛ ਦੱਬ ਕੇ ਭੱਜਦੇ ਆ ਨਾ, ਕਹਿੰਦਾ ਇਹ ਸਥਿਤੀ ਦੇ ਵਿੱਚ ਸੀ। ਕਹਿੰਦਾ ਇੰਡੀਆ ਨੇ ਇੱਥੇ ਕਲੀਅਰ ਕੱਟ ਜਿੱਤ ਹਾਸਲ ਕੀਤੀ ਹੈ। ਹੁਣ ਮੈਂ ਆਨਾ ਰਫੇਲ ਜਿਹੜੇ ਆ ਏਅਰਕਰਾਫਟਸ ਦੇ, ਅਤੇ ਤੁਹਾਨੂੰ ਸ਼ਾਇਦ ਪਤਾ ਹੋਏਗਾ ਡਸੋਲਟ ਦੇ ਜਿਹੜੇ ਆ ਉਹ ਸ਼ੇਅਰ ਦੇ ਵਿੱਚ ਇੱਕ ਪੁਆਇੰਟ ਸੱਤ ਪੰਜ ਪਰਸੈਂਟ ਦਾ ਵਾਧਾ ਹੋ ਗਿਆ ਪਿਛਲੇ ਤਿੰਨ ਦਿਨਾਂ ਦੇ ਵਿੱਚ, ਜਿਹੜਾ ਕਿ ਦੱਸਦਾ ਹੈ ਕਿ ਦੁਨੀਆ ਜਿਹੜੀ ਹੈ ਇਸ ਪ੍ਰਚਾਰ 'ਚ ਕਿਤੇ ਨਹੀਂ ਆਈ ਕਿ ਉਹ ਵਿਮਾਨ ਜਿਹੜਾ ਉਹ ਜਿਹੜਾ ਏਅਰਕਰਾਫਟ ਹੈ ਕਿਤੇ ਵੀ ਪਾਸਿਓਂ ਪਿੱਛੇ ਰਿਹਾ ਹੈਗਾ ਵਾ, ਉਹਨੇ ਆਪਣੀ ਪੂਰੀ ਮਾਰ ਜਿਹੜੀ ਲਗਾਈ ਹੈ। ਜਦ ਕਿ ਜਿਹੜਾ ਚਾਈਨਾ ਵਾਲਾ ਹੈਗਾ ਸ਼ੇਅਰ ਉਹ ਥੱਲੇ ਚਲਾ ਗਿਆ ਹੈਗਾ ਵਾ, ਉਹਨੂੰ ਢਾਈ ਕੁ ਪਰਸੈਂਟ ਨਹੀਂ ਬਾਰਾਂ ਪਰਸੈਂਟ ਦਾ ਜਿਹੜਾ ਨੁਕਸਾਨ ਹੋਇਆ ਹੈਗਾ ਵਾ। ਇਸ ਕਰਕੇ ਬਿਲਕੁਲ ਕਲੀਅਰ ਹੋ ਸਕਦਾ ਵਰਲਡ ਜਿਹੜਾ ਉਹ ਮੀਡੀਆ ਦੀ ਨਜ਼ਰ ਤੋਂ ਨਹੀਂ ਦੇਖ ਰਿਹਾ, ਆਮ ਪਾਕਿਸਤਾਨ ਜਾਂ ਇੰਡੀਆ ਦਾ ਮੀਡੀਆ ਦੀ ਨਜ਼ਰ ਤੋਂ ਨਹੀਂ ਦੇਖ ਰਿਹਾ, ਉਹ ਆਪਣੀ ਨਜ਼ਰ ਤੋਂ ਦੇਖ ਰਿਹਾ ਕਿ ਕਿਹੜਾ ਬੰਦਾ ਜੰਗ ਦੇ ਵਿੱਚ ਪੂਰਾ ਸਫਲ ਹੋਇਆ, ਕਿਹਨੇ ਸਹੀ ਮਾਰ ਲਾਈ ਹੈਗੀ ਹੈ। ਇਹ ਬਿਲਕੁਲ ਗੱਲ ਜਿਹੜੀ ਹੈ ਦੁਨੀਆ ਨੂੰ ਸਾਬਤ ਹੋ ਚੁੱਕੀ ਹੈ।
ਰੁਦਰਾ ਜੀ, ਇਹਦੇ ਨਾਲ ਨਾਲ ਨਾ ਹੁਣ ਭਾਰਤ ਅੱਗੇ ਵੀ ਸੋਚ ਰਿਹਾ ਹੈ, ਜ਼ਾਹਿਰ ਗੱਲ ਹੈ ਉਹਨੂੰ ਸੋਚਣਾ ਚਾਹੀਦਾ ਵੀ ਹੈ। ਤੇ ਗੱਲ ਚੱਲਦੀ ਪਈ ਸੀ ਐਸ ਚਾਰ ਸੌ ਔਰ ਰਸ਼ੀਅਨ ਕੁਝ ਫਾਈਟਰ ਜੈਟਸ ਹੈਗੇ ਨੇ, ਉਹਨਾਂ ਬਾਰੇ ਵੀ ਵਿਚਾਰ ਹੋ ਰਿਹਾ, ਇਹਦੇ ਬਾਰੇ ਦੱਸਿਓ।
ਜੀ ਬਿਲਕੁਲ, ਐਸ ਚਾਰ ਸੌ ਤੋਂ ਉੱਤੇ ਵਾਲੇ ਜਿਹੜੇ ਐਸ ਪੰਜ ਸੌ ਨੂੰ ਖਰੀਦਣ ਦੇ ਬਾਰੇ ਜਿਹੜਾ ਵਿਚਾਰ ਹੋ ਰਿਹਾ ਹੈਗਾ, ਅਤੇ ਰਫੇਲ ਦੀ ਜਗ੍ਹਾ ਤੇ ਹੋਰ ਵੀ ਜਿਹੜੇ ਵਿਮਾਨ ਜਿਹੜੇ ਆ ਉਹ ਖਰੀਦਣ ਤੇ ਵਿਚਾਰ ਹੋ ਰਿਹਾ। ਦੇਖੋ, ਹੁਣ ਆਪਣੀ ਸਾਮਰਿਕ ਤਾਕਤ ਹੋਰ ਵਧਾਉਣੀ ਪੈਣੀ ਹੈ, ਕਿਉਂਕਿ ਦੁਸ਼ਮਣ ਬੌਖਲਾਇਆ ਹੋਇਆ ਹੈਗਾ, ਉਹਦੇ ਅਗੇਂਸਟ ਨੈਰੇਟਿਵ ਸਾਰੇ ਵਰਲਡ ਦੇ ਵਿੱਚ ਸੈੱਟ ਹੋ ਗਿਆ। ਥਾਂ ਥਾਂ ਉਹਨਾਂ ਦੇ ਖਿਲਾਫ ਜਿਹੜੇ ਆ ਲੋਕੀ ਬੋਲਦੇ ਆ। ਜੇ ਤੁਸੀਂ ਵੀਡੀਓਜ਼ ਦੇਖੀ ਹੁਣ ਬ੍ਰਿਟਿਸ਼ ਜਿਹੜੇ ਆ ਪੈਟਰੀਅਟਸ ਨੇ, ਉਹਨਾਂ ਨੇ ਪਾਕਿਸਤਾਨ ਦਾ ਜਿਹੜਾ ਉੱਥੇ ਪ੍ਰਦਰਸ਼ਨ ਹੋਇਆ ਯੁੱਧ ਦੇ ਖਿਲਾਫ, ਇੰਡੀਆ ਦੇ ਖਿਲਾਫ, ਉਹਦੇ ਵਿੱਚ ਉਹ ਇਕੱਲਾ ਆਪਣਾ ਯੂਨੀਅਨ ਜੈਕ ਲੈ ਕੇ ਅਤੇ ਇੰਡੀਆ ਦਾ ਝੰਡਾ ਲੈ ਕੇ ਉਹ ਪ੍ਰਚਾਰ ਉਹਨਾਂ ਦੇ ਅਗੇਂਸਟ ਕਰਦਾ ਰਿਹਾ ਹੈਗਾ ਵਾ, ਅਤੇ ਨੈਰੇਟਿਵ ਸੈੱਟ ਹੋਇਆ ਉਹਦੇ ਅਗੇਂਸਟ ਬਹੁਤ। ਅਤੇ ਮੈਂ ਸਮਝਦਾ ਕਿ ਅੱਗੇ ਇੰਡੀਆ ਬਹੁਤ ਅੱਛੇ ਹੋਰ ਯੁੱਧ ਦੇ ਹਥਿਆਰ ਹਾਸਲ ਕਰੇਗਾ, ਜਿਹੜਾ ਕਿ ਜ਼ਰੂਰੀ ਵੀ ਹੈਗਾ ਇਸ ਵਕਤ। ਅਤੇ ਇੱਕ ਇਹਨਾਂ ਨੇ ਜਿਹੜਾ ਡਰੋਨ ਮਾਰਨ ਵਾਲੀ ਵੀ ਉਹ ਬਣਾਈ ਹੈ ਆਪਣੀ ਇਹਨਾਂ ਨੇ ਲੈਬੋਰਟਰੀਜ਼ ਦੇ ਵਿੱਚ ਆਪਣੇ ਆਪਣੇ ਜਿਹੜੇ ਇਹਨਾਂ ਨੇ ਉਹਦਾ ਵੀ ਇਹਨਾਂ ਨੇ ਟਰਾਇਲ ਕੀਤਾ ਹੈਗਾ, ਉਹ ਵੀ ਬੜਾ ਸਕਸੈਸਫੁਲ ਹੋਇਆ। ਉਹਦੇ ਨਾਲ ਬੜੇ ਸਸਤੇ ਤਰੀਕੇ ਦੇ ਨਾਲ ਡਰੋਨਸ ਨੂੰ ਥੱਲੇ ਸੁੱਟਿਆ ਜਾ ਜਾ ਸਕੇਗਾ। ਅਤੇ ਇਸ ਤੋਂ ਇਲਾਵਾ ਲੇਜ਼ਰ ਗਨਸ 'ਤੇ ਵੀ ਇਹਨਾਂ ਦੀ ਕਾਫੀ ਚੱਲਦੀ ਪਈ ਹੈ ਸਟੱਡੀ, ਅਤੇ ਉਹ ਵੀ ਕਾਫੀ ਵੱਡੀ ਰੈਵੂਲੇਸ਼ਨ ਹੈਗੀ ਆ, ਉਹਨਾਂ ਨਾਲ ਵੀ ਜਹਾਜ਼ ਜਿਹੜੇ ਥੱਲੇ ਸੁੱਟੇ ਜਾ ਸਕਣਗੇ। ਹਜੇ ਤੱਕ ਇਹਨਾਂ ਨੇ ਜੋ ਦੱਸਿਆ ਹੈਗਾ ਵਾ ਕਿ ਪੰਜ ਸੌ ਮੀਟਰ ਤੱਕ ਦਾ ਮਾਰ ਵਾਲੀ ਲੇਜ਼ਰ ਬਣਾਈ ਹੈ, ਅਤੇ ਉਹਦੀ ਇਹ ਤਾਕਤ ਵਧਾਉਣ ਲਈ ਲਗਾਤਾਰ ਲੱਗੇ ਹੋਏ ਨੇ।
ਰੁਦਰਾ ਜੀ, ਭਾਰਤ ਪਾਕਿਸਤਾਨ ਦੀ ਸੀਜ਼ ਫਾਇਰ ਤਾਂ ਹੋ ਗਈ, ਪਰ ਦੂਸਰੇ ਪਾਸੇ ਪਾਕਿਸਤਾਨ ਨੂੰ ਇੱਕ ਮਾਰ ਹੋਰ ਪੈਂਦੀ ਪਈ ਬਲੋਚਿਸਤਾਨ ਦੀ, ਉਹਦੇ ਬਾਰੇ ਜ਼ਿਕਰ ਕਰਨਾ ਜ਼ਰੂਰੀ ਹੈ। ਬਲੋਚਿਸਤਾਨ ਨੇ ਇੰਨਾ ਡਿਕਲੇਅਰ ਕਰ ਦਿੱਤਾ ਕਿ ਅਸੀਂ ਆਪਣੇ ਵੱਲੋਂ ਇੱਕ ਫ੍ਰੀ ਕੰਟਰੀ ਹੈਗੇ ਆ ਤਾਂ ਇੰਡੀਆ ਸਾਨੂੰ ਰਿਕਗਨਾਈਜ਼ ਕਰ ਲਏ, ਯੂ ਐਨ ਸਾਨੂੰ ਰਿਕਗਨਾਈਜ਼ ਕਰ ਲਵੇ। ਹੁਣ ਕੀ ਬਲੋਚਿਸਤਾਨ ਦਾ ਇਹ ਫੈਸਲਾ ਪਾਕਿਸਤਾਨ ਲਈ ਮਾਰੂ ਸਾਬਤ ਹੋ ਸਕਦਾ?
ਜੀ ਬਿਲਕੁਲ, ਜੇ ਬਲੋਚਿਸਤਾਨ ਅਲੱਗ ਹੋ ਗਿਆ, ਉੱਥੇ ਜਿਹੜੇ ਖਣਿਜ ਭੰਡਾਰ ਨੇ ਜਿਨ੍ਹਾਂ ਦਾ ਪਾਕਿਸਤਾਨ ਨੂੰ ਮੇਨ ਫਾਇਦਾ ਹੁੰਦਾ, ਉਹਨਾਂ ਦਾ ਨੁਕਸਾਨ ਹੋਏਗਾ ਤਾਂ ਬਹੁਤ ਵੱਡੀ ਪੱਧਰ 'ਤੇ। ਨਾਲੇ ਦੇਸ਼ ਦਾ ਇੱਕ ਹਿੱਸਾ ਵੱਖਰਾ ਹੋ ਜਾਣਾ, ਉਸ ਤੋਂ ਬਾਅਦ ਉਹ ਹਿੱਸਾ ਜਿਹੜਾ ਈਸਟ ਵੱਲ ਦੇ ਦੁਸ਼ਮਣ ਅਸੀਂ ਹੈਗੇ ਆ ਉਹਦੇ, ਅਤੇ ਉੱਧਰ ਵੈਸਟ ਵੱਲ ਇੱਕ ਹੋਰ ਦੁਸ਼ਮਣ, ਅੱਗੇ ਅਫਗਾਨਿਸਤਾਨ ਪਹਿਲਾਂ ਹੀ ਦੁਸ਼ਮਣੀ 'ਤੇ ਆਇਆ ਹੋਇਆ ਇਹਨਾਂ ਨਾਲ, ਪੱਕੀ ਦੁਸ਼ਮਣੀ 'ਤੇ। ਅਤੇ ਇਸ ਕਰਕੇ ਪਾਕਿਸਤਾਨ ਜਿਹੜਾ ਬਹੁਤ ਅਲੱਗ ਥਲੱਗ ਹੋ ਜਾਏਗਾ ਅਤੇ ਵਿੱਚ ਵਿਚਕਾਰ ਫਸ ਜਾਏਗਾ। ਹੁਣ ਫਸਿਆ ਇਜ਼ਰਾਈਲ ਵੀ ਹੋਇਆ, ਪਰ ਉਹ ਜੰਗੀ ਤੌਰ 'ਤੇ ਬਹੁਤ ਸਟਰੋਂਗ ਹੈਗਾ ਵਾ। ਉੱਥੇ ਦੇ ਲੋਕਾਂ ਦੇ ਜੋ ਹਾਲਾਤ ਨੇ ਅਤੇ ਪਾਕਿਸਤਾਨ ਦੇ ਜੋ ਹਾਲਾਤ ਨੇ, ਉਹਨਾਂ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। ਪਾਕਿਸਤਾਨ ਇਸ ਵੇਲੇ ਬੜੀ ਵੱਡੀ ਕੜੱਕੀ ਦੇ ਵਿੱਚ ਹੈਗਾ ਵਾ ਅਤੇ ਇਹਨਾਂ ਨੂੰ ਇਸ ਵਕਤ ਸ਼ਾਂਤੀ ਦੀ ਬੜੀ ਲੋੜ ਹੈ, ਕਿਸੇ ਤਰ੍ਹਾਂ ਯੁੱਧ ਰੁਕ ਜੇ। ਜੇ ਇਹ ਚੱਲ ਪੈਂਦਾ ਪੰਜ ਸੱਤ ਦਿਨ, ਫਿਰ ਇਹਨਾਂ ਦਾ ਉਹ ਪ੍ਰਚਾਰ ਜਿਹੜਾ ਭੰਡੀ ਪ੍ਰਚਾਰ ਹੈ ਉਹ ਵੀ ਸਾਰਾ ਖਤਮ ਹੋ ਜਾਣਾ ਸੀਗਾ। ਇਹਨਾਂ ਕੋਲ ਕੋਈ ਪਾਸਾ ਰਹਿਣਾ ਹੀ ਨਹੀਂ ਸੀਗਾ ਜਿੱਥੇ ਇਹ ਆਪਣੇ ਆਪ ਨੂੰ ਦਿਖਾ ਸਕਣ। ਦੇਖੋ, ਪਾਕਿਸਤਾਨ ਇਸ ਮਾਮਲੇ ਦੇ ਵਿੱਚ ਪਹਿਲੇ ਵੀ ਜੇ ਆਪਾਂ ਇਕਹੱਤਰ ਦੀ ਜੰਗ ਦੇਖੀਏ, ਇਹਨਾਂ ਨੇ ਕੀ ਕੀਤਾ, ਇਹਨਾਂ ਦੇ ਜਿਹੜੇ ਨੱਬੇ ਹਜ਼ਾਰ ਉਹ ਸੈਨਿਕ ਤਾਂ ਸਰੈਂਡਰ ਕਰਦੇ ਪਏ ਸੀ ਉਸ ਵਕਤ, ਤੇ ਪਾਕਿਸਤਾਨ ਦੇ ਵਿੱਚ ਉਸ ਵਕਤ ਜਿੱਤ ਦਾ ਜਲੂਸ ਕੱਢਦੇ ਪਏ ਸੀ। ਹੁਣ ਵੀ ਅਫਰੀਦੀ ਜਿਹੜਾ ਇਹਨਾਂ ਦਾ ਜਿੱਤ ਦਾ ਜਲੂਸ ਕੱਢੀ ਜਾਂਦਾ ਹੈਗਾ ਵਾ, ਤੇ ਉਹਦੀਆਂ ਮੀਮਸ ਜਿਹੜੀਆਂ ਬਣੀਆਂ ਹੋਈਆਂ ਇੰਡੀਆ ਦੇ ਵਿੱਚ। ਇਸ ਕਰਕੇ ਜ਼ਰੂਰੀ ਇਹ ਹੈ ਕਿ ਅਸੀਂ ਸੋਸ਼ਲ ਮੀਡੀਆ ਨੂੰ ਛੱਡ ਕੇ ਅਸੀਂ ਆਪਣੇ ਦੇਸ਼ ਵੱਲ ਦੇਖੀਏ, ਉਹਦੀ ਤਰੱਕੀ ਵੱਲ ਦੇਖੀਏ, ਉਹਦੀ ਇਕੋਨਮੀ ਵੱਲ ਦੇਖੀਏ, ਠੀਕ ਹੈ। ਇਹ ਪਹਿਲਾ ਜ਼ਰੂਰੀ ਹੈਗਾ। ਜੇ ਪਾਕਿਸਤਾਨ ਇਸ ਗੱਲ ਨੂੰ ਸਮਝ ਲਏਗਾ ਤੇ ਬਚ ਜਾਏਗਾ, ਨਹੀਂ ਤਾਂ ਪਾਕਿਸਤਾਨ ਦੇ ਹਾਲਾਤ ਇਸ ਟਾਈਮ ਬੜੇ ਮਾੜੇ ਨੇ, ਤਾਂ ਇਹਦੇ ਲਈ ਬਹੁਤ ਨੁਕਸਾਨ ਇਹਨਾਂ ਦਾ ਅੱਗੇ ਦੇਖਣ ਨੂੰ ਮਿਲ ਰਿਹਾ ਮੈਨੂੰ।
ਮੇਰਾ ਅੰਤਲਾ ਸਵਾਲ ਡੋਨਲਡ ਟਰੰਪ ਦੇ ਨਾਲ ਰਿਲੇਟਡ ਹੈਗਾ, ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਗੱਲ ਕੀਤੀ ਕਿ ਪਾਕਿਸਤਾਨ ਉਹਨਾਂ ਕੰਟਰੀਜ਼ ਦੇ ਵਿੱਚੋਂ ਇੱਕ ਹੈਗਾ ਜਿਹੜੀਆਂ ਕੰਟਰੀਜ਼ ਬਾਰੇ ਵੈਸਟਰਨ ਕੰਟਰੀਜ਼ ਵੀ ਜਾਣਦੀਆਂ ਨੇ ਤੇ ਉਹ ਜ਼ਿਆਦਾ ਭਾਅ ਨਹੀਂ ਦਿੰਦੀਆਂ। ਇੱਥੋਂ ਤੱਕ ਕਿ ਇੰਡੀਅਨ ਜਿਹੜੇ ਬਿਊਰੋਕਰੈਟਸ ਹੈਗੇ, ਉਹ ਵੀ ਦਾਅਵਾ ਕਰਦੇ ਆ ਕਿ ਇਹ ਅਨਈਜ਼ੀ ਸਟੇਟ ਹੈਗਾ, ਇੱਥੇ ਕੁਝ ਨਹੀਂ ਹੋ ਸਕਦਾ, ਸਾਰੇ ਜਾਣਦੇ ਆ। ਤੇ ਜੇ ਸਾਰੇ ਜਾਣਦੇ ਆ ਤੇ ਫਿਰ ਡੋਨਲਡ ਟਰੰਪ ਟ੍ਰੇਡ ਦੀ ਆਫਰ ਕਿਉਂ ਦੇ ਰਿਹਾ ਉਹ ਵੀ ਪਾਕਿਸਤਾਨ ਨੂੰ? ਉਹ ਸ਼ਰੇਆਮ ਕਹਿੰਦੇ ਕਿ ਅਸੀਂ ਤੁਹਾਡਾ ਟ੍ਰੇਡ ਕਰਨਾ ਚਾਹੁੰਦੇ ਹਾਂ।
ਦੇਖੋ, ਅਮਰੀਕਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਬਹੁਤ ਹੀ ਦਿਮਾਗ ਰੱਖਦਾ ਵੈ ਕਿ ਕਿੱਦਾਂ ਦੇਸ਼ਾਂ ਨੂੰ ਕਿੱਦਾਂ ਇਸਤੇਮਾਲ ਕਰਨਾ, ਉਹਨਾਂ ਦੇ ਵਿਚਲੀ ਲੜਾਈ ਨੂੰ ਕਿੱਦਾਂ ਇਸਤੇਮਾਲ ਕਰਨਾ, ਉਸ ਨੂੰ ਆਪਣੇ ਵਪਾਰ ਦੇ ਵਿੱਚ ਫਾਇਦੇ ਵਿੱਚ, ਮੁਨਾਫੇ ਵਿੱਚ ਕਿੱਦਾਂ ਕਨਵਰਟ ਕਰਨਾ। ਅੱਜ ਦਾ ਨਹੀਂ ਹੈਗਾ ਇਹ, ਜਦੋਂ ਦੀਆਂ ਈਰਾਨ ਇਰਾਕ ਵਾਰ ਚੱਲਦੀਆਂ ਪਈਆਂ, ਕੋਰੀਆ ਦੀ ਵਾਰ ਚੱਲਦੀਆਂ ਪਈਆਂ, ਹੈ ਨਾ, ਇੰਡੀਆ ਪਾਕਿਸਤਾਨ ਦੀ, ਇੰਡੀਆ China ਦੇ ਚੱਲੀਆਂ, ਉਸ ਤੋਂ ਬਾਅਦ ਲਗਾਤਾਰ ਇਹ ਇਸ ਮਾਮਲੇ 'ਚ ਸਾਰੇ ਕੰਟਰੀਜ਼ ਨੂੰ ਯੂਜ਼ ਕਰਦੇ ਰਹੇ ਆ, ਉਹਦੇ ਟਰੇਡ ਵਧਾਉਂਦੇ ਰਹੇ ਆ, ਉਹਨਾਂ ਨੂੰ ਆਪਣੇ ਹਥਿਆਰਾਂ ਦੀ ਸਪਲਾਈ ਕਰਦੇ ਰਹਿੰਦੇ, ਅਤੇ ਉਹਦੀ ਬਹੁਤ ਵੱਡੀ ਮੰਡੀ ਜਿਹੜੀ ਹੈ ਉਹ ਆਪ ਉਹਨਾਂ ਨੇ ਕ੍ਰੀਏਟ ਕੀਤੀ ਹੋਈ ਹੈ ਇਹਨਾਂ ਕਨਫਲਿਕਟਸ ਨੂੰ ਵਧਾਉਣ ਦੇ ਵਿੱਚ। ਇਸ ਇਸ ਕਰਕੇ ਹਜੇ ਉਹਨਾਂ ਨੂੰ ਲੱਗਦਾ ਕਿ ਇੰਡੀਆ ਸਟਰੋਂਗ ਹੋ ਗਿਆ ਹੈਗਾ ਵਾ, ਪਾਕਿਸਤਾਨ ਜਿਹੜਾ ਉਹ ਬੜਾ ਥੋੜ੍ਹਾ ਵੀਕ ਹੋ ਗਿਆ ਹੈਗਾ ਵਾ, ਤਾਂ ਕਿਸੇ ਤਰ੍ਹਾਂ ਉਹਨੂੰ ਸਟੈਂਡ ਕਰੀਏ। ਤਾਂ ਨਾਲੇ ਦੂਜੀ ਗੱਲ ਹੈ ਕਿ ਨਿਊਕਲੀਅਰ ਹਥਿਆਰਾਂ ਦਾ ਵਾ ਦਾ ਵੀ ਉਹਨਾਂ ਨੂੰ ਹੈਗਾ ਵਾ ਕਿ ਉਹ ਕੰਟਰੋਲ 'ਚ ਉਹਨਾਂ ਦੇ ਪੂਰੇ ਹੈਗੇ ਆ ਕਿ ਨਹੀਂ। ਹਾਲਾਂਕਿ ਆਪਣੇ ਕੰਟਰੋਲ 'ਚ ਉਹਨਾਂ ਨੇ ਕਾਫੀ ਕੁਛ ਰੱਖਿਆ ਹੋਇਆ ਹੈਗਾ, ਅਤੇ ਪਰ ਕਈ ਜਗ੍ਹਾ 'ਤੇ ਹੋ ਸਕਦਾ ਉਹਨਾਂ ਨੇ ਨਿਊਕਲੀਅਰ ਹਥਿਆਰ ਪਾਕਿਸਤਾਨ ਕੋਲ ਐਸੇ ਹੋਣ ਜਿਹੜੇ ਅਮਰੀਕਾ ਦੀ ਨਜ਼ਰ ਦੇ ਵਿੱਚ ਨਾ ਹੋਣ। ਇਹ ਵੀ ਉਹਨਾਂ ਨੂੰ ਡਰ ਰਹਿੰਦਾ ਕਿ ਜਦੋਂ ਇੱਕ ਸਟੇਟ ਜਿਹੜੀ ਹੈ ਉਹ ਕਿਸੇ ਤਰ੍ਹਾਂ ਗੜਬੜਾ ਜਾਂਦੀ ਹੈ, ਉੱਥੇ ਦਾ ਸਿਸਟਮ ਸਾਰਾ ਗੜਬੜ ਹੋ ਜਾਂਦਾ ਹੈਗਾ, ਉਸ ਤੋਂ ਬਾਅਦ ਇੱਦਾਂ ਦੇ ਨਿਊਕਲੀਅਰ ਹਥਿਆਰ ਹੈ ਉਹ ਸਾਰੇ ਵਿਸ਼ਵ ਲਈ ਬੜੇ ਮਾਰੂ ਸਿੱਧ ਹੋ ਸਕਦੇ ਹੈ।
ਇਹਦੇ 'ਚ ਇੱਕ ਚੀਜ਼ ਐਡ ਔਨ ਜ਼ਰੂਰ ਕਰ ਦਿਓ, ਡੋਨਲਡ ਟਰੰਪ ਨੇ ਜਿਹੜਾ ਹੁਣ ਇਹ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਮਿਡਲ ਈਸਟਰਨ ਕੰਟਰੀਜ਼ ਨੂੰ ਮਤਲਬ ਟੈਕਲ ਕਰਨ ਦਾ ਜਾਂ ਉਹਨਾਂ ਨਾਲ ਸਾਂਝ ਪਾਉਣ ਦਾ, ਇਹ ਕੁਝ ਸਮਝ ਨਹੀਂ ਆ ਰਿਹਾ। ਬਹੁਤ ਸਾਰੀਆਂ ਕੰਟਰੀਜ਼ ਇੱਦਾਂ ਦੀਆਂ ਨੇ ਜਿਨ੍ਹਾਂ ਬਾਰੇ ਡੋਨਲਡ ਟਰੰਪ ਦੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੱਖਰੀ ਵਿਚਾਰਧਾਰਾ ਸੀ, ਹੁਣ ਉਹਨਾਂ ਦੇ ਨਾਲ ਸੰਧੀਆਂ ਕਰ ਰਹੇ।
ਜੀ ਬਿਲਕੁਲ, ਦੇਖੋ, ਅਮਰੀਕਾ ਪਹਿਲੇ ਨੰਬਰ ਵਨ ਤਾਕਤ ਸੀਗੀ, ਉਹਦੇ ਸਾਹਮਣੇ ਇੱਕੋ ਤਾਕਤ ਖੜ੍ਹਦੀ ਸੀਗੀ ਰਸ਼ੀਆ।
ਜਦੋਂ ਰਸ਼ੀਆ ਦੀ ਡਿਵੀਜ਼ਨ ਹੋਈ ਹੈ, ਉਹਦੇ ਵਿੱਚ ਅਮਰੀਕਾ ਦਾ ਬੜਾ ਹੱਥ ਸੀਗਾ, ਹੈ ਨਾ। ਜਦੋਂ ਅਫਗਾਨਿਸਤਾਨ 'ਚ ਉਹਨਾਂ ਨੇ ਆਇਆ ਤਾਂ ਉਦੋਂ ਅਮਰੀਕਾ ਨੇ ਅਮਰੀਕਾ ਨੇ ਉਹਦੀ ਮਦਦ ਕੀਤੀ ਅਫਗਾਨਿਸਤਾਨ ਦੀ, ਹੈ ਨਾ। ਅਤੇ ਉਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਉਹ ਉਹਨੂੰ ਤੋੜਨ ਦੇ ਯਤਨ ਕਰਦੇ ਰਹੇ। ਹੁਣ ਰਸ਼ੀਆ ਟੁੱਟ ਗਿਆ, ਉਹ ਐਡੀ ਵੱਡੀ ਤਾਕਤ ਨਹੀਂ ਰਿਹਾ, ਪਰ ਚਾਈਨਾ ਬਹੁਤ ਵੱਡੀ ਤਾਕਤ ਦੇ ਰੂਪ ਦੇ ਵਿੱਚ ਉੱਭਰਿਆ ਹੈਗਾ ਅਤੇ ਅਮਰੀਕਾ ਦੀ ਅੱਖਾਂ ਦੇ ਵਿੱਚ ਇਹ ਗੱਲ ਖਟਕ ਰਹੀ ਹੈ। ਇਸ ਕਰਕੇ ਉਹ ਸਾਰੇ ਹੀਲੇ ਵਸੀਲੇ ਜਿਹੜੇ ਆ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰ੍ਹਾਂ ਅਸੀਂ ਚਾਈਨਾ ਨੂੰ ਦੱਬ ਦਈਏ ਤਾਂ ਇਸ ਇਲਾਕੇ ਦੇ ਵਿੱਚ ਜਿਹੜਾ ਮਿਡਲ ਈਸਟਰਨ ਕੰਟਰੀਜ਼ ਨੇ, ਜਿਹੜੇ ਏਸ਼ੀਅਨ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਅਮਰੀਕਾ ਦਾ ਦਬਦਬਾ ਉਹ ਕਾਇਮ ਹੋ ਸਕੇ ਤਾਂ ਚੀਨ ਦਾ ਪ੍ਰਭਾਵ ਹੈ ਕਿਸੇ ਤਰ੍ਹਾਂ ਘੱਟ ਹੋ ਸਕੇ।
ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।